ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤੇ ਅੱਜ ਦੀ ਆਪਣੀ ਪੋਲਿਟੀ ਕਲਾਸ ਦੇ ਵਿੱਚ ਆਪਣੇ ਦੋ ਟੌਪਿਕ ਰਹਿਣ ਵਾਲੇ ਨੇ, ਜਿਹੜੇ ਆਪਣੇ ਕੋਲ ਹੈ ਪਾਰਟ 19 ਅਤੇ ਪਾਰਟ 20, ਜਿਸ ਦੇ ਵਿੱਚ ਆਪਾਂ ਪਾਰਟ 19 ਦੇ ਵਿੱਚ ਕਰਾਂਗੇ ਮਿਸਕਲੇਨੀਅਸ ਪ੍ਰੋਵੀਜ਼ਨਸ ਐਂਡ ਪਾਰਟ 20 ਦੇ ਵਿੱਚ ਆਪਾਂ ਕਰਾਂਗੇ amendments of the Constitution, amendment of the Constitution। ਤਾਂ ਕਰਦੇ ਹਾਂ ਇਹਦੀ ਕਲਾਸ ਦੀ ਸ਼ੁਰੂਆਤ। ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਆਪਣਾ ਪਾਰਟ ਨੰਬਰ ਹੈ 19। ਪਾਰਟ ਨੰਬਰ 19 ਦੇ ਵਿੱਚ ਆਪਣੇ ਕੋਲ ਹੈ ਮਿਸਕਲੇਨੀਅਸ ਪ੍ਰੋਵੀਜ਼ਨਸ, ਜਿਸ ਦੇ ਵਿੱਚ ਆਪਣੇ ਕੋਲ ਸਿਰਫ ਦੋ ਆਰਟੀਕਲ ਜਿਹੜੇ ਨੇ ਇਹ ਇੰਪੋਰਟੈਂਟ ਨੇ ਆਪਣੇ ਕੋਲ, ਠੀਕ ਹੈ। ਮਤਲਬ ਕਿ ਸਿੰਗਲ ਹੈ, ਉਸਦਾ ਸੈਕੰਡ ਪਾਰਟ ਹੈ ਆਪਣੇ ਕੋਲ, ਤਾਂ ਇੱਕੋ ਇੱਕ ਜਿਹੜਾ ਇਹ ਆਪਣੇ ਕੋਲ ਆਰਟੀਕਲ ਹੈ ਇਸ ਦੇ ਵਿੱਚ ਇੰਪੋਰਟੈਂਟ ਹੈ, ਜਿਹੜਾ ਕਿ ਆਪਣੇ ਪੇਪਰ ਦੇ ਪੁਆਇੰਟ ਆਫ View ਤੋਂ ਜਿਹੜਾ ਆਪਾਂ ਨੂੰ ਪੜ੍ਹਨਾ ਚਾਹੀਦਾ ਹੈ। ਬਾਕੀ ਇਹਦੇ ਵਿੱਚ ਜੋ ਹੋਰ ਵੀ ਆਰਟੀਕਲਸ ਆਉਂਦੇ ਨੇ ਉਹ ਆਪਣੇ ਲਈ ਐਡੇ ਇੰਪੋਰਟੈਂਟ ਨਹੀਂ ਹਨ, ਠੀਕ ਹੈ। ਤਾਂ ਆਪਾਂ ਇਸ ਤੇ ਧਿਆਨ ਦੇ ਕੇ ਚੱਲਾਂਗੇ। ਤਾਂ ਆਪਣੇ ਕੋਲ ਹੈ ਆਰਟੀਕਲ ਨੰਬਰ 366। ਤਾਂ 366 ਦੇ ਵਿੱਚ ਨੇ ਡੈਫੀਨੇਸ਼ਨਸ, ਯਾਨੀ ਕਿ ਸਾਰੀਆਂ ਭਾਸ਼ਾਵਾਂ ਅਨੁਛੇਦ 366 ਵਿੱਚ ਦਿੱਤੀਆਂ ਗਈਆਂ ਹਨ। ਤਾਂ ਆਪਣੇ ਸੰਵਿਧਾਨ ਦੇ ਵਿੱਚ ਜਿੰਨੀਆਂ ਵੀ ਕੋਈ ਕਿਸੇ ਬਾਰੇ ਗੱਲ ਕੀਤੀ ਗਈ ਹੈ ਤਾਂ ਉਹਨਾਂ ਦੀ ਜਿਹੜੀ ਵੀ ਭਾਸ਼ਾ ਹੋਊਗੀ, ਸੌਰੀ, ਜਿਹੜੀ ਵੀ ਉਹਨਾਂ ਦੀ ਹੋਊਗੀ ਭਾਸ਼ਾਵਾਂ ਹੋਣਗੀਆਂ ਜਿਹੜੀਆਂ, ਠੀਕ ਹੈ, ਪਰਿਭਾਸ਼ਾਵਾਂ, ਤਾਂ ਪਰਿਭਾਸ਼ਾ ਜਿਹੜੀ ਵੀ ਹੋਊਗੀ ਉਹਨਾਂ ਦੀ, ਉਹ ਸਾਰੀਆਂ ਪਰਿਭਾਸ਼ਾਵਾਂ ਜਿਹੜੀਆਂ ਨੇ, ਡੈਫੀਨੇਸ਼ਨਸ ਜਿਹੜੀਆਂ ਨੇ, ਕਿੱਥੇ ਦਿੱਤੀਆਂ ਗਈਆਂ ਨੇ? ਆਰਟੀਕਲ ਨੰਬਰ 366 ਦੇ ਵਿੱਚ ਦਿੱਤੀਆਂ ਗਈਆਂ ਨੇ। ਨੈਕਸਟ ਆਪਣੇ ਕੋਲ ਹੈ ਆਰਟੀਕਲ ਨੰਬਰ 366 2, ਜਿਸ ਦੇ ਵਿੱਚ ਹੈ ਐਂਗਲੋ ਇੰਡੀਅਨਸ ਡੈਫੀਨੇਸ਼ਨ। ਤਾਂ ਇਹ ਵੀ ਆਪਣੇ ਲਈ ਆਰਟੀਕਲ ਜਿਹੜਾ ਬਹੁਤ ਇੰਪੋਰਟੈਂਟ ਬਣ ਜਾਂਦਾ, ਕਿਉਂਕਿ ਐਂਗਲੋ ਇੰਡੀਅਨਸ ਨੂੰ ਜਿਹੜਾ ਹੈ ਆਪਣੇ ਸੰਵਿਧਾਨ ਦੇ ਵਿੱਚੋਂ ਹਟਾ ਦਿੱਤਾ ਗਿਆ ਹੈ ਔਰ ਇਹਨਾਂ ਦੇ ਅਕੋਰਡਿੰਗ ਜਿਹੜੇ ਨੇ ਕੁਐਸਚਨਸ ਜਿਹੜੇ ਨੇ ਉਹ ਆਪਣੇ ਕੋਲੇ ਪੇਪਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ। ਤਾਂ ਐਂਗਲੋ ਇੰਡੀਅਨਸ ਦੀ ਡੈਫੀਨੇਸ਼ਨ ਜਿਹੜੀ ਹੈ, ਯਾਨੀ ਕਿ ਜਿਹੜਾ ਇਹਨਾਂ ਬਾਰੇ ਕੋਈ ਵੀ ਡੈਫੀਨੇਸ਼ਨ ਦਿੱਤੀ ਗਈ ਹੈ, ਡਿਫਾਈਨ ਕੀਤਾ ਗਿਆ, ਪਰਿਭਾਸ਼ਾ ਦਿੱਤੀ ਗਈ ਹੈ, ਉਹ ਆਪਾਂ ਨੂੰ ਕਿਹਦੇ ਵਿੱਚ ਦਿੱਤੀ ਗਈ ਹੈ? 366 ਆਪਣੇ ਕੋਲ 2 ਦੇ ਵਿੱਚ ਦਿੱਤੀ ਗਈ ਹੈ। ਤਾਂ ਆਪਾਂ ਕਈ ਵਾਰ ਸ਼ਬਦ ਪੜ੍ਹਿਆ ਹੋਵੇਗਾ ਕਿ ਐਂਗਲੋ ਇੰਡੀਅਨਸ, ਐਂਗਲੋ ਇੰਡੀਅਨਸ ਲੋਕ ਸਭਾ ਦੇ ਵਿੱਚ ਹੁੰਦੇ ਨੇ, ਰਾਜ ਸਭਾ ਦੇ ਵਿੱਚ ਹੁੰਦੇ ਨੇ, ਠੀਕ ਹੈ, ਇਸ ਤਰੀਕੇ ਨਾਲ ਪੜ੍ਹਿਆ ਹੋਊਗਾ, ਬਟ ਆਪਾਂ ਇਹ ਨਹੀਂ ਜਾਣਦੇ ਹੋਵਾਂਗੇ ਕਿ ਐਂਗਲੋ ਇੰਡੀਅਨਸ ਹੁੰਦੇ ਕੌਣ ਨੇ। ਤਾਂ ਇਹਦੇ ਵਿੱਚ ਕੀ ਹੁੰਦਾ ਹੈ ਕਿ ਅਗਰ ਇੱਕ ਬੰਦੇ ਦੀ ਮਦਰ ਜੋ ਹੈ ਉਹ ਇੰਡੀਆ ਤੋਂ ਹੈ, ਠੀਕ ਹੈ, ਔਰ ਉਹਦਾ ਫਾਦਰ ਜੋ ਹੈ ਉਹ ਯੂਰਪ ਤੋਂ ਹੈ, ਉਹ ਯੂਰੋਪੀਅਨ ਹੈ, ਠੀਕ ਹੈ, ਉਹ ਯੂਰੋਪੀਅਨ ਹੈ ਔਰ ਮਦਰ ਉਹਦੀ ਇੰਡੀਅਨ ਹੈ, ਠੀਕ ਹੈ, ਤਾਂ ਉਹਨਾਂ ਦਾ ਜਿਹੜਾ ਬੱਚਾ ਹੋਏਗਾ ਉਸ ਨੂੰ ਆਪਾਂ ਕਹਿੰਦੇ ਹਾਂ ਐਂਗਲੋ ਇੰਡੀਅਨ, ਠੀਕ ਹੈ। ਤਾਂ ਐਂਗਲੋ ਇੰਡੀਅਨਸ ਦੀ ਗਿਣਤੀ ਜਿਹੜੀ ਹੁੰਦੀ ਸੀ ਆਪਣੇ ਕੋਲ, ਲੋਕ ਸਭਾ ਦੇ ਵਿੱਚ ਦੋ ਐਂਗਲੋ ਇੰਡੀਅਨਸ ਹੁੰਦੇ ਸੀ ਔਰ ਵਿਧਾਨ ਸਭਾ ਦੇ ਵਿੱਚ ਜਿਹੜਾ ਆਪਣੇ ਕੋਲ ਹੁੰਦਾ ਸੀਗਾ ਉਹ ਇੱਕ ਜਿਹੜਾ ਹੁੰਦਾ ਸੀਗਾ ਆਪਣੇ ਕੋਲੇ ਆਪਾਂ ਨੂੰ ਐਂਗਲੋ ਇੰਡੀਅਨ ਦੇਖਣ ਨੂੰ ਮਿਲਦਾ ਸੀ। ਬਟ ਇਹ ਹੁਣ ਦੋਨੋਂ ਹੀ ਲੋਕ ਸਭਾ ਔਰ ਵਿਧਾਨ ਸਭਾ ਦੋਨਾਂ ਦੇ ਵਿੱਚੋਂ ਹੀ ਐਂਗਲੋ ਇੰਡੀਅਨਸ ਨੂੰ ਜਿਹੜਾ ਸੀਗਾ ਉਹ ਹਟਾ ਦਿੱਤਾ ਗਿਆ ਹੈ, ਠੀਕ ਹੈ। ਨੈਕਸਟ ਤੇ ਚੱਲਦੇ ਹਾਂ। ਤੇ ਨੈਕਸਟ ਹੈ ਆਪਣੇ ਕੋਲ ਪਾਰਟ ਨੰਬਰ 20, ਜਿਸ ਦੇ ਵਿੱਚ ਆਪਣੇ ਕੋਲ amendments of the Constitution, amendments of the Constitution। ਤਾਂ ਇਹਦੇ ਵਿੱਚ ਵੀ ਆਪਣੇ ਕੋਲ ਸਿਰਫ ਇਹ ਤਿੰਨ ਆਰਟੀਕਲ ਜਿਹੜੇ ਨੇ ਇਹੀ ਇੰਪੋਰਟੈਂਟ ਨੇ ਆਪਣੇ ਕੋਲ, ਆਰਟੀਕਲ ਨੰਬਰ 368, ਆਰਟੀਕਲ ਨੰਬਰ 368 1 ਔਰ ਆਰਟੀਕਲ ਨੰਬਰ 368 2। ਇਸ ਦੇ ਵਿੱਚ ਵੀ ਆਪਣੇ ਕੋਲ 68 ਦੇ ਵਿੱਚ ਆਪਣੇ ਕੋਲ ਆ ਜਾਂਦਾ ਵੀ ਆਪਣੇ ਕੋਲ ਜਿਵੇਂ ਵੀ ਆਪਣੇ ਕੋਲ ਕੌਣ ਕਰੇਗਾ ਆਪਣੀ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਜਿਹੜੀ ਵੀ ਹੋਊਗੀ, ਔਰ ਜਿਹੜੀ ਆਪਣੇ ਕੋਲ ਹੈਗੀ 368 1 ਔਰ 368 2 ਜਿਹੜਾ ਹੈ ਆਪਣੇ ਕੋਲ ਦੋ ਪਾਰਟ ਨੇ ਜਿਹੜੇ, ਇਹਦੇ ਵਿੱਚ ਆਪਾਂ ਨੂੰ ਡਿਫਰੈਂਸ ਦਿੱਤਾ ਗਿਆ ਹੈ ਕਿ ਜਿਹੜੀ ਹੈ ਦੋ ਤਰੀਕੇ ਦੇ ਨਾਲ ਅਮੈਂਡਮੈਂਟ ਕੀਤੀ ਜਾ ਸਕਦੀ ਹੈ, ਠੀਕ ਹੈ। ਤਾਂ ਫਸਟ ਆਪਾਂ ਦੇਖੀਏ ਅਗਰ 368 ਦੇ ਵਿੱਚ, ਤਾਂ ਇਹਦੇ ਵਿੱਚ ਹੈ ਓਨਲੀ ਪਾਰਲੀਮੈਂਟ can do, ਯਾਨੀ ਕਿ ਜਿਹੜੀ ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚ ਕੋਈ ਵੀ ਅਮੈਂਡਮੈਂਟ ਕੀਤੀ ਜਾਂਦੀ ਹੈ, ਕੋਈ ਵੀ ਬਦਲਾਵ ਕੀਤਾ ਜਾਂਦਾ ਹੈ, ਠੀਕ ਹੈ, ਜਾਂ ਫਿਰ ਕੋਈ ਵੀ ਐਡੀਸ਼ਨ ਕੀਤੀ ਜਾਂਦੀ ਹੈ, ਤਾਂ ਉਹ ਕਿਹਦੇ ਦੁਆਰਾ ਕੀਤੀ ਜਾਂਦੀ ਹੈ? ਸਿਰਫ ਪਾਰਲੀਮੈਂਟ ਦੁਆਰਾ ਹੀ ਕੀਤੀ ਜਾਂਦੀ ਹੈ। ਉਹ ਆਪਣੇ ਕੋਲ ਆਰਟੀਕਲ ਨੰਬਰ 368 ਦੇ ਅੰਦਰ ਲਿਖਿਆ ਗਿਆ ਹੈ। ਔਰ ਇਹ ਆਪਣੇ ਕੋਲ ਅੱਗੇ ਦੋ ਭਾਗਾਂ ਦੇ ਵਿੱਚ ਦੋ ਪ੍ਰਕਿਰਿਆਵਾਂ ਨੇ ਇਹਦੀਆਂ ਸਧਾਰਨ ਜੀਆਂ, ਠੀਕ ਹੈ। ਕਿਹੜੀਆਂ ਕਿਹੜੀਆਂ ਨੇ? ਆਰਟੀਕਲ ਨੰਬਰ 368 ਵਿੱਚ ਇੱਕ ਦੇ ਵਿੱਚ ਔਰ ਆਰਟੀਕਲ ਨੰਬਰ 368 2 ਦੇ ਵਿੱਚ। ਤਾਂ ਫਸਟ ਦੇ ਵਿੱਚ ਕੀ ਹੁੰਦਾ ਹੈ? ਫਸਟ ਦੇ ਵਿੱਚ ਇਹ ਹੁੰਦਾ ਹੈ ਕਿ ਅਗਰ ਸਿਰਫ ਜਿਹੜੀ ਹੈ ਪਾਰਲੀਮੈਂਟ ਹੁੰਦੀ ਹੈ, ਉਹ ਆਪਣੇ ਮੈਂਬਰਾਂ ਦੀ ਸਹਿਮਤੀ ਦੇ ਨਾਲ ਅਮੈਂਡਮੈਂਟ ਕੋਈ ਵੀ ਉਹ ਕਰ ਸਕਦੀ ਹੈ। ਪਾਰਲੀਮੈਂਟ ਦੇ ਮੈਂਬਰ ਯਾਨੀ ਕਿ ਲੋਕ ਸਭਾ ਦੇ ਮੈਂਬਰ ਹੋ ਗਏ, ਰਾਜ ਸਭਾ ਦੇ ਮੈਂਬਰ ਹੋ ਗਏ ਤੇ ਪ੍ਰੈਜ਼ੀਡੈਂਟ ਹੋ ਗਿਆ, ਤੇ ਇਹ ਸਭ ਮਿਲ ਕੇ ਜਿਹੜੇ ਨੇ ਆਪਸ ਦੇ ਵਿੱਚ ਮੀਟਿੰਗ ਕਰਕੇ ਜਿਹੜੀ ਹੈ ਕੋਈ ਵੀ ਅਮੈਂਡਮੈਂਟ ਜੋ ਹੈ ਉਹ ਕਰ ਸਕਦੇ ਹਨ। ਇਹ ਆਪਣੇ ਕੋਲ ਲਿਖਿਆ ਹੈ ਆਰਟੀਕਲ ਨੰਬਰ 368 1 ਦੇ ਵਿੱਚ, ਠੀਕ ਹੈ। ਦੂਸਰੀ ਗੱਲ ਆਉਂਦੀ ਹੈ ਆਪਣੇ ਕੋਲ ਆਰਟੀਕਲ ਨੰਬਰ 368 2। ਤਾਂ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਇਸ ਦੇ ਵਿੱਚ ਇਕੱਲੀ ਪਾਰਲੀਮੈਂਟ ਜਿਹੜੀ ਹੁੰਦੀ ਹੈ ਕੋਈ ਵੀ ਅਮੈਂਡਮੈਂਟ ਨਹੀਂ ਕਰ ਸਕਦੀ। ਇਸ ਦੇ ਵਿੱਚ ਉਹਨਾਂ ਨੂੰ ਰਾਜਾਂ ਦੀ ਜਿਹੜੀ ਹੁੰਦੀ ਹੈ ਉਹ ਵੀ ਸਹਿਮਤੀ ਲੈਣੀ ਪੈਂਦੀ ਹੈ। ਰਾਜਾਂ ਦੀ ਸਹਿਮਤੀ ਯਾਨੀ ਕਿ ਉੱਥੇ ਦੇ MLA ਹੋ ਗਏ ਜਾਂ ਫਿਰ ਆਪਣੇ ਕੋਲ ਰਾਜਪਾਲ ਹੋ ਗਿਆ ਜਾਂ ਗਵਰਨਰ ਹੋ ਗਿਆ, ਠੀਕ ਹੈ। ਤਾਂ ਉਸ ਤਰੀਕੇ ਦੇ ਨਾਲ ਇੱਕ ਰਾਜ ਦੀ ਜਿਹੜੀ ਹੈ ਉਹਨਾਂ ਨੂੰ ਉਹ ਵੀ ਸਹਿਮਤੀ ਜਿਹੜੀ ਹੈ ਲੈਣੀ ਪੈਂਦੀ ਹੈ। ਤਾਂ ਇਸ ਦੇ ਵਿੱਚ ਆਪਣੇ ਕੋਲ ਇਹ ਸੀਗਾ। ਤਾਂ ਅੱਜ ਦੀ ਕਲਾਸ ਆਪਣੀ ਇੰਨੀ ਸੀਗੀ, ਕਿਉਂਕਿ ਆਪਣੇ ਕੋਲ ਅੱਜ ਪਾਰਟ ਨੰਬਰ 19 ਔਰ ਪਾਰਟ ਨੰਬਰ 20 ਸੀਗਾ, ਠੀਕ ਹੈ। ਤਾਂ ਆਪਣੇ ਕੋਲ ਅੱਜ ਦੀ ਇਹ ਸੈਕਿੰਡ ਲਾਸਟ ਕਲਾਸ ਸੀਗੀ। ਤਾਂ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਪਾਰਟ ਨੰਬਰ ਆਪਣੇ ਕੋਲ 21 ਤੇ 22, ਤਾਂ ਆਪਣਾ ਜਿਹੜਾ ਹੈ ਇੰਡੀਆ ਦਾ ਸੰਵਿਧਾਨ ਜਿਹੜਾ ਸੀ ਆਪਾਂ ਸਟਾਰਟ ਕੀਤਾ ਸੀ, ਉਸ ਦੀ ਕਲਾਸਿਸ ਜਿਹੜੀਆਂ ਨੇ ਉਹ ਕੱਲ੍ਹ ਦੀ ਕਲਾਸ ਵਿੱਚ ਐਂਡ ਹੋ ਜਾਣੀਆਂ। ਤਾਂ ਉਸ ਤੋਂ ਬਾਅਦ ਜਿਹੜਾ ਆਪਾਂ ਨਵਾਂ ਟੌਪਿਕ ਕਰਾਂਗੇ, ਤਾਂ ਇਸੇ ਲਈ ਚੈਨਲ ਦੇ ਨਾਲ ਬਣੇ ਰਹਿਣਾ, ਜੁੜੇ ਰਹਿਣਾ। ਔਰ ਅਗਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਵੀ ਆਲ ਤੇ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਅੱਗੇ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ, ਕਿਉਂਕਿ ਆਪਾਂ ਜਿਹੜੀਆਂ ਇਹ ਕਲਾਸਿਸ ਨੇ ਥਿਊਰੀ ਬੇਸਡ ਕਲਾਸਿਸ ਲਗਾ ਰਹੇ ਹਾਂ, ਠੀਕ ਹੈ। ਔਰ ਜਲਦ ਹੀ ਆਪਣੀ ਥਿਊਰੀ ਕੰਪਲੀਟ ਹੋਣ ਤੇ ਆਪਾਂ MCQs ਵੀ ਜਿਹੜੇ ਨੇ ਉਹ ਲੈ ਕੇ ਆਵਾਂਗੇ, ਤਾਂ ਕਿ ਤੁਹਾਡੀ ਤਿਆਰੀ ਜਿਹੜੀ ਹੈ ਹੋਰ ਵੀ ਉਹਨੂੰ ਬਿਹਤਰ ਬਣਾਇਆ ਜਾ ਸਕੇ, ਠੀਕ ਹੈ। ਕਿਉਂਕਿ ਜਿਹੜੇ ਨੇ ਆਪਾਂ ਥਿਊਰੀ ਪੜ੍ਹ ਲਵਾਂਗੇ, ਬਾਅਦ ਵਿੱਚ ਆਪਾਂ ਨੂੰ ਇਹ ਵੀ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਕੁਐਸਚਨ ਜਿਹੜਾ ਹੈ ਉਹ ਕਿਸ ਤਰੀਕੇ ਦੇ ਨਾਲ ਬਣ ਸਕਦੇ ਨੇ। ਤਾਂ ਕੁਐਸਚਨਸ ਜਿਹੜੇ ਨੇ ਆਪਾਂ ਬਣਾ ਕੇ ਲੈ ਕੇ ਆਵਾਂਗੇ, ਤਾਂ ਤੁਹਾਡੀ ਤਿਆਰੀ ਨੂੰ ਜਿਹੜਾ ਹੈ ਆਪਾਂ ਹੋਰ ਬੈਸਟ ਕਰਾਂਗੇ। ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਉਹਨਾਂ ਤੱਕ ਵੀ ਇਨਫੋਰਮੇਸ਼ਨ ਪਹੁੰਚਦੀ ਰਹੇ। And thanks for watching.